ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਸਾਡੀਆਂ ਭੈਣਾਂ ਕਹਿੰਦੀਆਂ ਤੁਸੀਂ ਡਿਜੀਟਲ ਪ੍ਰਿੰਟ ਦੇ ਦੋ ਚਾਰ ਸੂਟ ਲੈ ਕੇ ਆਉਂਦੇ ਹੋ ਵੀਡੀਓ 'ਚ, ਤਾਂ ਅੱਜ ਆਪਾਂ ਸਾਰੀ ਵੀਡੀਓ ਹੀ ਤੁਹਾਡੇ ਲਈ ਡਿਜੀਟਲ ਪ੍ਰਿੰਟ ਦੀ ਲੈ ਕੇ ਆਏ ਹਾਂ, ਕਿਉਂਕਿ ਇੰਨਾ ਕੁ ਜ਼ਿਆਦਾ ਰਿਵਾਜ਼ ਹੋਇਆ ਹੋਇਆ ਤੇ ਬਾਕੀ ਕਿਉਂਕਿ ਪ੍ਰਾਈਸ ਦੇ ਵਿੱਚ ਵੀ ਠੀਕ ਪੈਂਦੇ ਨੇ ਤੇ ਸੋਹਣੇ ਵੀ ਬਹੁਤ ਲੱਗਦੇ ਨੇ ਬਣੇ ਹੋਏ, ਹਨਾ। ਤੇ ਇਹਦੇ ਜਿਹੜੇ ਕਾਫੀ ਸਾਰੇ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ, ਬਾਟਮ ਵਰਕ ਦੇ ਵਿੱਚ ਵੀ ਲੈ ਕੇ ਆਵਾਂਗੇ, ਪੂਰਾ ਜੋ ਘੇਰਾ ਵਰਕ ਦੇ ਵਿੱਚ ਵੀ ਲੈ ਕੇ ਆਵਾਂਗੇ ਤੇ ਹੋਰ ਵੀ ਕਾਫੀ ਸਾਰੇ ਡਿਜ਼ਾਈਨ ਹੋਣਗੇ। ਘੱਟ ਰੇਟਾਂ ਦੇ ਵਿੱਚ ਤਿਆਰ ਕੀਤੇ ਨੇ, ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਮਿਲਣਗੇ। ਦੇਖੋ, ਸਟੱਫ ਦੇ ਅਕੋਰਡਿੰਗ ਇਹਦਾ ਪ੍ਰਾਈਸ ਹੁੰਦਾ ਹੈ। ਜਿੱਥੇ ਸਟੱਫ ਬਹੁਤ ਹੀ ਜ਼ਿਆਦਾ ਕੋਸਟਲੀ ਲੱਗਦਾ, ਦੇਖੋ ਉਹਦਾ ਪ੍ਰਾਈਸ ਉਸ ਹਿਸਾਬ ਨਾਲ ਹੁੰਦਾ ਹੈ। ਜਿੱਥੇ ਨਾਰਮਲ ਸਟੱਫ ਹੁੰਦਾ ਹੈ, ਵੈਸੇ ਸਾਰਾ ਵਧੀਆ ਸਟੱਫ ਰਹੂਗਾ ਬ੍ਰਾਂਡ ਦਾ, ਕੋਈ ਵੀ ਮਤਲਬ ਇਹ ਨਹੀਂ ਹੈਗਾ ਆਪਾਂ ਹਲਕਾ ਸਟੱਫ ਕੋਈ ਵੀ ਨਹੀਂ ਲਾਉਂਦੇ ਹੈਗੇ। ਤੇ ਲੈ ਕੇ ਆਏ ਜੀ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਬਾਕੀ ਭੈਣਾਂ ਬਹੁਤ ਪਹੁੰਚ ਰਹੀਆਂ ਨੇ ਜੀ ਡੇਲੀ, ਕਾਫੀ ਸਾਰੇ ਸੂਟ ਅਸੀਂ ਐਟ ਏ ਟਾਈਮ ਤਿਆਰ ਕਰਕੇ ਦਿੰਨੇ ਆ, ਤਾਂ ਤੁਸੀਂ ਕਦੋਂ ਵੀ ਆ ਕੇ ਤਿਆਰ ਕਰਵਾ ਸਕਦੇ ਹੋ। ਦੇਖੋ, ਫਸਟ ਡਿਜ਼ਾਈਨ ਲੈ ਕੇ ਆਏ ਬਹੁਤ ਸੋਹਣੇ ਕਲਰ ਤੇ, ਟੈਬੀ ਕਾਟਨ, ਬਹੁਤ ਜ਼ਿਆਦਾ ਵਧੀਆ। ਦੇਖੋ, ਲਾਈਨਿੰਗ ਦੇ ਵਿੱਚ ਟੈਬੀ ਕਾਟਨ ਦੇ ਉੱਪਰ ਹੈਗਾ ਇਹ ਤੇ ਵਿਦਆਊਟ ਲਾਈਨਿੰਗ ਸਟਿਚ ਹੋਊਗਾ ਜੀ। ਇਹ ਘੇਰੇ ਦੇ ਉੱਪਰ ਆਊਗਾ। ਦੇਖੋ, ਜਦੋਂ ਘੇਰਾ ਤਿਆਰ ਹੋ ਗਿਆ, ਇਹਦਾ ਪਾਈਪਿੰਗ ਵਗੈਰਾ ਲੱਗ ਗਈ, ਤਾਂ ਸੂਟ ਬਹੁਤ ਜ਼ਿਆਦਾ ਸੋਹਣਾ ਫੱਬਣਾ ਹੈਗਾ। ਬਾਕੀ ਨੈਕ ਲਾਈਨ ਵਗੈਰਾ ਜਦੋਂ ਆਪਾਂ ਥੋੜੀ ਬਹੁਤੀ ਪਾਈਪਿੰਗ ਦਾ ਟੱਚ ਦੇ ਕੇ ਬਣਾ ਲੈਂਦੇ ਆ ਹਨਾ, ਬਣੇ ਸੂਟ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇਹ ਆ ਗਿਆ ਜੀ ਬਾਹਾਂ ਦਾ ਵਰਕ। ਹਰ ਇੱਕ ਸੂਟ ਦਾ ਇੱਕੋ ਰੇਟ ਹੋਊਗਾ, ਜਿਹੜੇ ਜਿਹੜੇ ਹਿਸਾਬ ਨਾਲ ਹੋਣਗੇ ਤੁਹਾਨੂੰ ਜਲਦੀ ਜਲਦੀ ਦੱਸੂਗੀ ਮੈਂ, ਤਾਂ ਤੁਸੀਂ ਵੀ ਵੇਖ ਲਿਓ। ਦੇਖੋ, ਇਹਦਾ ਡਿਜ਼ਾਈਨ ਥੋੜਾ ਡੀਪਲੀ ਦਿਖਾ ਦਿਓ। ਇਹ ਬਿਲਕੁਲ ਐਵੇਂ ਲੱਗ ਰਿਹਾ ਜਿਵੇਂ ਇਹ ਨੀਡਲ ਵਰਕ ਕੀਤਾ ਹੁੰਦਾ। ਦੇਖੋ, ਇਹ ਸਾਰਾ ਜੋ ਤੁਸੀਂ ਦੇਖ ਰਹੇ ਹੋ ਨਾ ਥ੍ਰੈਡ, ਇਹ ਇਸ ਤਰ੍ਹਾਂ ਲੱਗਦਾ ਜਿਵੇਂ ਨੀਡਲ ਵਰਕ ਦੀ ਉਹ ਗੁੱਟੀਆਂ ਆਉਂਦੀਆਂ ਧਾਗਿਆਂ ਦੀਆਂ, ਉਹ ਗੁੱਟੀਆਂ ਦੇ ਨਾਲ ਇਹ ਫੁੱਲ ਪਾਏ ਹੁੰਦੇ ਨੇ। ਚੈੱਕ ਕਰੋ ਜੀ, ਬਿਲਕੁਲ ਸਾਰਾ ਬਹੁਤ ਸੋਹਣਾ ਕਨਸੈਪਟ ਹੈਗਾ। ਇਹ ਸੂਟ ਬਹੁਤ ਸੋਹਣਾ ਲੱਗਦਾ ਨੇੜੇ ਤੋਂ। ਇਹ ਵਾਲਾ ਇਸ ਸਟੱਫ ਦੇ ਦਿਖਾਉਣੀ ਹੈ ਪਹਿਲਾਂ ਮੈਂ ਤੁਹਾਨੂੰ, ਇੱਕੋ ਰੇਟ ਦੇ ਹਿਸਾਬ ਨਾਲ ਦਿਖਾਉਂਗੀ। ਪਹਿਲਾਂ ਇਹ ਹੋ ਗਿਆ ਜੀ ਗ੍ਰੇ ਕਲਰ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਇਹ। ਅਜੇ ਇਹ ਸਿਰਫ ਪੇਂਟ ਹੋਏ ਨੇ, ਜਦੋਂ ਇਹ ਸਟਿਚ ਹੋ ਜਾਂਦੇ ਨੇ, ਇੱਕ ਸੂਟ ਦੀ ਮੈਂ ਖੁਦ ਵੀਡੀਓ ਪਾਈ ਹੈ, ਇੱਕ ਸੂਟ ਹੋਰ ਸਟਿਚ ਹੋ ਰਿਹਾ, ਤੁਹਾਨੂੰ ਉਹ ਵੀ ਦਿਖਾਉਂਗੀ ਮੈਂ। ਤਾਂ ਜਦੋਂ ਆਪਾਂ ਇਹਨੂੰ ਤਿੰਨ ਸਾਈਡ ਆਪਾਂ ਪਾਈਪਿੰਗ ਦਾ ਟੱਚ ਦੇ ਦਿੰਦੇ ਹਾਂ, ਗਲਾ ਵਗੈਰਾ ਥੋੜਾ ਬਹੁਤਾ ਡਿਜ਼ਾਈਨ ਕਰ ਲੈਂਦੇ ਹਾਂ, ਬਹੁਤ ਸੋਹਣੇ ਸੂਟ ਬਣਦੇ ਆ। ਬਾਕੀ ਸਪੈਸ਼ਲੀ ਦੁਪੱਟੇ ਦੇ ਨਾਲ, ਬਹੁਤੇ ਸੂਟ ਦੁਪੱਟੇ ਨਾਲ ਵੀ ਆਉਣਗੇ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਇਹ ਆਊਗਾ ਜੀ ਆਪਣਾ ਨੈਕ ਲਾਈਨ ਦੇ ਉੱਪਰ, ਬੈਕ ਤੇ ਪਾਇਆ ਹੋਇਆ।
ਹਾਂਜੀ।
ਇਹ ਬੈਕ ਦੇ ਉੱਪਰ ਆਏਗਾ ਜੀ, ਗਲੇ ਦੇ ਨੀਚੇ ਬੈਕ ਸਾਈਡ ਤੇ ਫੁੱਲ। ਇਹ ਘੇਰੇ ਤੇ ਆਊਗਾ। ਦੋਨੋਂ ਕਲਰ ਦਾ ਦੁਪੱਟਾ ਡਾਈ ਕਰਾਉਂਗੇ, ਬਹੁਤ ਸੋਹਣਾ ਲੱਗੂਗਾ। ਸੇਮ ਫੁੱਲ ਜਿਹੜੇ ਹੈਗੇ ਨੇ ਬਾਹਾਂ ਦੇ ਉੱਪਰ ਵੀ ਆਉਣਗੇ ਜੀ। ਠੀਕ ਹੈ, ਇਹ ਬਾਹਾਂ ਦਾ ਆ ਜਾਊਗਾ। ਇਹ ਡਿਜ਼ਾਈਨ ਹੋ ਗਿਆ। ਇਹ ਆਊਗਾ ਜੀ ਮਹਿੰਦੀ ਕਲਰ ਤੇ। ਇਹ ਸਾਰਾ ਬਹੁਤ ਵਧੀਆ ਬੇਸ ਹੈ ਜੋ ਕਿ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰ ਸਕਦੇ ਹੋ। ਗਰਮੀਆਂ ਦੇ ਲਈ ਸੂਟ ਨੇ ਬਹੁਤ ਸੋਹਣੇ। ਲਓ ਜੀ, ਘੇਰਾ ਚੈੱਕ ਕਰੋ, ਰੋਜ਼ ਫਲਾਵਰ ਵਾਲਾ ਬਹੁਤ ਸੋਹਣਾ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗਦਾ ਹੈਗਾ ਇਹ ਸੂਟ ਤਿਆਰ ਹੋ ਕੇ। ਦੋ ਦੋ ਫੁੱਲ ਆਉਣਗੇ ਜੀ ਬਾਹਾਂ ਦੇ ਉੱਪਰ, ਗੁਲਾਬ ਦੇ ਫੁੱਲ ਦਾ ਡਿਜ਼ਾਈਨ ਹੈਗਾ। ਇਹ ਸਾਰੇ ਇੱਕੋ ਬੇਸ ਦੇ ਇੱਕੋ ਰੇਟ ਦੇ ਹੋਣਗੇ। ਪਹਿਲਾਂ ਮੈਂ ਤੁਹਾਨੂੰ ਸਾਰੇ ਇਹ ਦਿਖਾ ਦਵਾਂ।
ਇਹ ਅਲੱਗ ਆ ਗਈ। ਲਓ ਜੀ, ਕਿੰਨਾ ਸੋਹਣਾ ਕਲਰ ਹੈ, ਫਿਰੋਜ਼ੀ, ਲਾਈਟ ਜਾਂ ਫਿਰੋਜ਼ੀ। ਲਓ ਜੀ, ਸਾਈਡਾਂ ਦੇ ਉੱਪਰ ਦੋ ਫੁੱਲ ਆਉਣਗੇ, ਸੈਂਟਰ ਦੇ ਵਿੱਚ ਦੋ ਮੋਰਨੀ ਆਉਣਗੀਆਂ। ਬਾਕੀ ਜਦੋਂ ਫਿਨਿਸ਼ਿੰਗ ਦਵਾਂਗੇ, ਸੇਮ ਰਾਇਲ ਬਲੂ ਆਪਾਂ ਪਾਈਪਿੰਗ ਦੀ, ਬਹੁਤ ਸੋਹਣਾ ਤਿਆਰ ਹੋ ਜਾਣਾ। ਸਟਿਚਿੰਗ ਵੀ ਕਰਵਾ ਸਕਦੇ ਹੋ, ਤੁਹਾਨੂੰ ਨੈਕ ਲਾਈਨ ਵਗੈਰਾ ਵਧੀਆ ਡਿਜ਼ਾਈਨ ਕਰਕੇ ਦਵਾਂਗੇ, ਪਾਈਪਿੰਗ ਵਗੈਰਾ ਲਗਾ ਕੇ ਦਵਾਂਗੇ, ਸਟਿਚਿੰਗ ਵੀ ਕਰਾ ਸਕਦੇ ਹੋ ਤੁਸੀਂ। ਤਿੰਨ ਸੌ ਪੰਜਾਹ ਓਨਲੀ ਸਟਿਚਿੰਗ ਹੋਊਗੀ ਕਿਉਂਕਿ ਵਿਦਆਊਟ ਲਾਈਨਿੰਗ ਹੋਣਗੇ। ਬਾਹਾਂ ਦੇ ਉੱਪਰ ਵੀ ਮੋਰਨੀ ਆਉਣਗੀਆਂ ਜੀ। ਤਾਂ ਬੜਾ ਸੋਹਣਾ ਡਿਜ਼ਾਈਨ ਹੈ ਵੀ। ਜੇਕਰ ਇਹਨਾਂ ਨਾਲ ਦੁਪੱਟੇ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਤਿਆਰ ਹੋ ਜਾਣਗੇ ਤੁਹਾਡੇ। ਲਓ ਜੀ, ਠੀਕ ਹੈ ਜੀ, ਇਹ ਵਾਲਾ ਦੇਖ ਸਕਦੇ ਹੋ। ਇਹ ਵੀ ਬੜਾ ਸੋਹਣਾ ਡਿਜ਼ਾਈਨ ਹੈ, ਜੰਗਲ ਡਿਜ਼ਾਈਨ, ਬਹੁਤ ਸੋਹਣਾ ਲੱਗਦਾ ਜਦੋਂ ਸੂਟ ਬਣ ਜਾਂਦਾ। ਬਾਹਾਂ ਤੇ ਇਹ ਜਿਹੜੇ ਹੁਣ ਮੈਂ ਸੂਟ ਦਿਖਾਏ ਆ ਤੁਹਾਨੂੰ ਸਾਰੇ, ਇਹਨਾਂ ਦਾ ਇੱਕੋ ਹੀ ਪ੍ਰਾਈਸ ਲੱਗੂਗਾ ਜੀ, ਨੌਂ ਨੌਂ ਨੌਂ, ਨੌਂ ਸੌ ਨੜਿੰਨਵੇਂ, ਸਿਰਫ ਨੌਂ ਸੌ ਨੜਿੰਨਵੇਂ। ਇਹ ਕੱਲਾ ਸੂਟ ਤੁਸੀਂ ਪਲੇਨ ਸੂਟ ਲਓਗੇ, ਸੂਟ ਵੀ ਛੇ ਸੌ ਪੰਜਾਹ ਦਾ ਤੁਹਾਨੂੰ ਮਿਲ ਜੇਗਾ। ਛੇ ਸੌ ਪੰਜਾਹ ਪਲੇਨ ਸੂਟ ਲੈ ਸਕਦੇ ਹੋ ਤੇ ਇਹ ਨੌਂ ਸੌ ਨੜਿੰਨਵੇਂ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਲੈ ਸਕਦੇ ਹੋ। ਠੀਕ ਹੈ ਜੀ, ਲਓ ਜੀ। ਤੇ ਇਸ ਤੋਂ ਇਲਾਵਾ ਜਿਵੇਂ ਜਿਵੇਂ ਤਿਆਰ ਹੋਇਆ ਤੁਹਾਨੂੰ ਦਿਖਾ ਰਹੇ ਹਾਂ। ਇਹ ਆਊਗਾ ਜੀ ਪਿਓਰ ਟੈਬੀ ਟੀਸਟਾ ਦਾ, ਇਹ ਬਹੁਤ ਸੋਹਣਾ ਬੇਸ ਹੈ, ਬਹੁਤ ਸੋਹਣਾ ਕੱਪੜਾ ਹੈ। ਇਹਨੂੰ ਤੁਸੀਂ ਵਿਦਆਊਟ ਇਹ ਤੋਂ ਲੈਣੇ ਹੋਗੇ, ਤੁਸੀਂ ਪਹਿਲਾਂ ਵੀ ਵੀਡੀਓ ਵੇਖੀ ਆਪਾਂ ਲੈ ਕੇ ਆਏ ਸੀ। ਇਹ ਸਪੈਸ਼ਲੀ ਫੰਕਸ਼ਨਲ ਸੂਟ ਨੇ ਗਰਮੀ ਦੇ ਲਈ, ਟੀਸਟਾ ਬ੍ਰਾਂਡ ਦੇ ਟੈਬੀ ਦੇ ਵਿੱਚ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਜਾਣਗੇ। ਜ਼ਿਆਦਾ ਗ੍ਰੇਸ ਬਣਾਉਣਾ ਚਾਹੁੰਦੇ ਹੋ ਤਾਂ ਲਾਈਨਿੰਗ ਚਾਹੇ ਫੁੱਲ ਬੈਲ ਲਗਾ ਲਿਓ, ਜ਼ਰੂਰ ਬਣਾ ਲਿਓ, ਲਗਾ ਲਿਓ ਸੌਰੀ, ਕਿਉਂਕਿ ਬਹੁਤ ਸੋਹਣੇ ਸੂਟ ਹੈਗੇ ਇਹ। ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ। ਲਓ ਜੀ, ਇਹਦੇ ਵਿੱਚ ਜਿਹੜੇ ਕਲਰ ਹੈ ਸੇਮ ਕਲਰ ਆਪਾਂ ਸਲਵਾਰ ਤੇ ਪਾ ਦਿੱਤੇ ਆ, ਨਾਲ ਟੈਬੀ ਮਸਲੀਨ ਦੀ ਸਲਵਾਰ ਆਊਗੀ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਪੌਂਚਿਆਂ ਤੇ ਆਊਗਾ। ਇਹ ਪੌਂਚੇ ਨੇ। ਇਹ ਜਿਹੜਾ ਕੱਲਾ ਸੂਟ ਹੈ ਜੀ, ਵੈਸੇ ਇਹ ਬਾਟਮ ਤੋਂ ਬਿਨਾ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਤੇਰਾਂ ਪਚਾਨਵੇਂ ਦਾ ਸੂਟ ਹੈ, ਬਾਟਮ ਦੇ ਨਾਲ ਇਹ ਹੈਗਾ ਚੌਦਾਂ ਪਚਾਨਵੇਂ ਦਾ। ਠੀਕ ਹੈ, ਟਿਸਟਾ ਦਾ ਬਹੁਤ ਸੋਹਣਾ ਸੂਟ ਹੈ ਇਹ। ਸੇਮ ਦੇ ਵਿੱਚ ਇੱਕ ਹੋਰ ਆਊਗਾ, ਸੇਮ ਹੀ ਪ੍ਰਾਈਸ ਆਊਗਾ ਇਹਨਾਂ ਦਾ। ਲਓ ਜੀ, ਇਹ ਵੀ ਬ੍ਰਾਂਡ ਦਾ ਹੈ, ਰੀਵਾ ਦਾ, ਰੀਵਾ ਬ੍ਰਾਂਡ ਦੇ ਸੂਟ ਹੈ ਇਹ, ਚੈੱਕ ਕਰੋ ਜੀ। ਇਹਦੀਆਂ ਵੀ ਸਲੀਵਸ ਆਉਣਗੀਆਂ। ਲਓ ਜੀ, ਜਿੱਦਾਂ ਦੇ ਇਹਦੇ ਵਿੱਚ ਕਲਰ ਨੇ ਉਵੇਂ ਦੀ ਇਹਦੀਆਂ ਪੌਂਚਿਆਂ ਦੇ ਉੱਪਰ ਆਊਗਾ ਡਿਜ਼ਾਈਨ, ਬੇਲ ਬਹੁਤ ਸੋਹਣਾ ਪੌਂਚਾ ਬਣੂਗਾ। ਇਹ ਵੀ ਲੈ ਸਕਦੇ ਹੋ ਬਾਟਮ ਵਰਕ ਦੇ ਨਾਲ। ਇਹ ਆਊਗਾ ਜੀ ਰੀਵਾ ਬ੍ਰਾਂਡ ਦੀ ਟੈਬੀ, ਚੈੱਕ ਟੈਬੀ ਦੇ ਵਿੱਚ। ਇਹ ਲਾਈਨਿੰਗ ਟੈਬੀ ਸੀ, ਇਹ ਆ ਗਈ ਚੈੱਕ ਟੈਬੀ, ਇਹ ਵੀ ਰੀਵਾ ਬ੍ਰਾਂਡ ਦਾ ਹੈ ਜੀ।
ਇਹ ਬਿਨਾਂ ਕਿਸੇ ਵਰਕ ਤੋਂ ਵੀ ਮਾਰਕੀਟ ਦੇ ਵਿੱਚ ਅਠਾਰਾਂ ਸੌ ਤੋਂ ਲੈ ਕੇ ਬਾਈ ਸੌ ਤੱਕ ਸੂਟ ਸੇਲ ਹੁੰਦੇ ਨੇ। ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਇਹਦੇ ਹੁਣ ਤੁਹਾਨੂੰ ਬਾਟਮ ਦਿਖਾਉਣੇ ਆ। ਜਿੱਦਾਂ ਦੇ ਇਹਦੇ ਵਿੱਚ ਕਲਰ ਨੇ, ਉਵੇਂ ਦੇ ਫਲਾਵਰ ਆਪਾਂ ਬਾਟਮ ਤੇ ਪਾਏ ਨੇ। ਬਹੁਤ ਸੋਹਣਾ ਸੂਟ ਆ, ਅਲੱਗ ਜਿਹਾ ਕਨਸੈਪਟ ਬਣ ਜਾਣਾ। ਸੇਮ ਪ੍ਰਾਈਸ ਦੇ ਵਿੱਚ ਰਹਿਣਗੇ ਇਹ ਤਿੰਨੋਂ ਸੂਟ। ਇਹਨਾਂ ਨੂੰ ਤੁਸੀਂ ਵਧੀਆ ਡਿਜ਼ਾਈਨਰ ਸੂਟ ਬਣਾਉਣੇ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ ਸਾਡੇ ਤੋਂ। ਇਹ ਆ ਗਏ ਜੀ, ਇਹ ਬਿਲਕੁਲ ਹੀ ਆਫ ਤੇ ਆਉਣਗੇ। ਇਹਨਾਂ ਦਾ ਫੈਬਰਿਕ ਵੀ ਵਧੀਆ ਹੈ, ਬਟ ਇਹ ਸੀਜ਼ਨ ਆਫ ਤੇ ਤੁਹਾਨੂੰ ਮਿਲ ਜਾਣਗੇ ਜੀ ਘੱਟ ਰੇਟ ਦੇ ਵਿੱਚ। ਜਿਸ ਤਰ੍ਹਾਂ ਇਹ ਵਾਲਾ ਆ ਗਿਆ, ਸੇਮ ਕਲਰ ਦੇ ਵਿੱਚ ਦੋ ਸੂਟ ਨੇ, ਟੈਬੀ ਦੇ ਵਿੱਚ ਘੇਰਾ ਆਊਗਾ ਜੀ, ਬਹੁਤ ਸੋਹਣਾ, ਚੈੱਕ ਕਰੋ। ਸੇਮ ਫਲਾਵਰ ਆਉਣਗੇ ਜੀ ਬਾਹਾਂ ਦੇ ਉੱਪਰ। ਸਿਰਫ ਸੱਤ ਸੌ ਨੜਿੰਨਵੇਂ, ਓਨਲੀ ਸੱਤ ਸੌ ਨੜਿੰਨਵੇਂ। ਦੇਖੋ, ਪੇਂਟਿੰਗ ਵੀ ਨਾਲ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈ, ਓਨਲੀ ਸੱਤ ਸੌ ਨੜਿੰਨਵੇਂ। ਹੁਣ ਮੈਂ ਤੁਹਾਨੂੰ ਸਾਰੇ ਸੱਤ ਸੌ ਨੜਿੰਨਵੇਂ ਵਾਲੇ ਦਿਖਾਉਂਗੀ। ਲਓ ਜੀ, ਇਹਦਾ ਡਿਜ਼ਾਈਨ ਬਹੁਤ ਸੋਹਣਾ ਬਣੂਗਾ। ਸਪੈਸ਼ਲੀ ਕੁੜੀਆਂ ਦੇ ਲਈ ਗਰਲਿਸ਼ ਲੁੱਕ ਦਾ ਡਿਜ਼ਾਈਨ ਤਿਆਰ ਕੀਤਾ, ਬਿਲਕੁਲ ਲਾਈਟ ਜਿਹਾ। ਇਹਨੂੰ ਦੇਖੋ ਜੀ, ਤੁਸੀਂ ਜਦੋਂ ਘੇਰਾ ਤੇ ਚਾਕ ਬਣਾਓਗੇ ਤਾਂ ਰਾਇਲ ਬਲੂ ਕਲਰ ਦੀ ਲੈਸ ਦੀ ਥ੍ਰੀ ਸਾਈਡ ਫਿਨਿਸ਼ਿੰਗ ਜ਼ਰੂਰ ਕਰ ਲਿਓ। ਇਹ ਉਸੇ ਹਿਸਾਬ ਨਾਲ ਡਿਜ਼ਾਈਨ ਰੈਡੀ ਕੀਤਾ ਹੈ। ਇਹ ਤੁਹਾਡੇ ਘੇਰੇ ਦੇ ਸੈਂਟਰ ਦੇ ਵਿੱਚ ਮੋਰਨੀਆਂ ਆਉਣਗੀਆਂ, ਠੀਕ ਹੈ ਜੀ। ਤੇ ਨਾਲ ਆਉਣਗੀਆਂ ਜੀ ਬਾਹਾਂ ਦੇ ਉੱਪਰ, ਬਾਹਾਂ ਦੇ ਉੱਪਰ ਵੀ ਮੋਰਨੀਆਂ ਆਉਣਗੀਆਂ ਤੇ ਘੇਰੇ ਦੇ ਸੈਂਟਰ ਦੇ ਵਿੱਚ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਪੈਣਾ ਛੇ ਸੌ ਨੜਿੰਨਵੇਂ ਓਨਲੀ, ਸਿਰਫ ਛੇ ਸੌ ਨੜਿੰਨਵੇਂ। ਫੈਬਰਿਕ ਬਹੁਤ ਜ਼ਿਆਦਾ ਵਧੀਆ ਹੈਗਾ। ਲਓ ਜੀ, ਜੰਗਲ ਡਿਜ਼ਾਈਨ, ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਕਲਰ। ਲਓ ਜੀ, ਜੰਗਲ ਡਿਜ਼ਾਈਨ ਘੇਰੇ ਦੇ ਉੱਪਰ ਤੇ ਨਾਲ ਸਲੀਵਸ ਦੇ ਉੱਪਰ ਵੀ ਬੜਾ ਸੋਹਣਾ ਡਿਜ਼ਾਈਨ ਹੈ, ਕਲਰ ਵੀ ਬਹੁਤ ਸੋਹਣਾ ਹੈਗਾ। ਲਓ ਜੀ, ਚੈੱਕ ਕਰੋ, ਇਹ ਬਾਹਾਂ ਆਉਣਗੀਆਂ। ਇਹ ਵੀ ਤੁਹਾਨੂੰ ਮਿਲਣਾ ਸਿਰਫ ਛੇ ਸੌ ਨੜਿੰਨਵੇਂ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਉਹ ਵੀ ਅਨੀਅਨ ਸ਼ੇਡ ਦੇ ਉੱਪਰ। ਅਨੀਅਨ ਸ਼ੇਡ, ਘੇਰੇ ਦਾ ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਘੇਰੇ ਦਾ ਡਿਜ਼ਾਈਨ ਹੈ। ਪੂਰਾ ਭਰਿਆ ਭਰਿਆ ਸੂਟ ਬਣਨਾ ਹੈ। ਫੈਬਰਿਕ ਵੀ ਬਹੁਤ ਸੋਹਣਾ ਹੈਗਾ, ਡਬਲ ਸ਼ਾਈਨ ਫੈਬਰਿਕ ਹੈ ਤੇ ਪ੍ਰਾਈਸ ਇਹਦਾ ਹੈਗਾ ਸੱਤ ਸੌ ਨੜਿੰਨਵੇਂ। ਸਲੀਵਸ ਵੀ ਹੈਵੀ ਆਉਣਗੀਆਂ ਜੀ ਇਹਦੀਆਂ। ਇਹ ਆਊਗਾ ਜੀ, ਇਹ ਇਹ ਵਾਲੇ ਜਿਹੜੇ ਸੂਟ ਦਿਖਾ ਰਹੇ ਆ, ਇਹ ਵੀ ਬਹੁਤ ਸਾਰੇ ਆਰਡਰ ਆ ਰਹੇ ਸੀ, ਦੁਬਾਰਾ ਰੈਡੀ ਕਰ ਦਿੱਤੇ ਨੇਗੇ ਕ੍ਰਸ਼ ਦੇ ਉੱਪਰ। ਇਹ ਸਾਰੇ ਸੂਟਾਂ ਦੇ ਵਿੱਚ ਤੁਹਾਨੂੰ ਕੱਪੜਾ ਵੱਧ ਮਿਲੂਗਾ, ਦੁਪੱਟਾ ਵੀ ਤੁਸੀਂ ਵਿੱਚੋਂ ਹੀ ਕੱਢ ਸਕਦੇ ਹੋ, ਠੀਕ ਹੈ ਜੀ। ਜਾਂ ਬੱਚੇ ਦਾ ਨਾਲ ਬਣਾਉਣਾ ਚਾਹੁੰਦੇ ਹੋ ਜਾਂ ਦੁਪੱਟਾ ਵਿੱਚੋਂ ਹੀ ਲੈਣਾ ਚਾਹੁੰਦੇ ਹੋ ਤਾਂ ਵਿੱਚੋਂ ਹੀ ਬਣ ਜਾਏਗਾ। ਤਿੰਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਤੇ ਇੱਕ ਇਹ ਆ ਗਿਆ, ਇਹ ਵੀ ਬਹੁਤ ਸੋਹਣਾ ਬੇਸ ਹੈਗਾ, ਇਹ ਵਿਦਆਊਟ ਲਾਈਨਿੰਗ ਸਟਿਚ ਹੋ ਜਾਊਗਾ। ਚਾਰ ਸੂਟ ਨੇ ਆਪਣੇ ਕੋਲ। ਇਹ ਆਊਗਾ ਜੀ ਖਾਦੀ ਮਸਲੀਨ, ਬਹੁਤ ਜ਼ਿਆਦਾ ਸੋਹਣਾ ਕੱਪੜਾ ਇਹ, ਤੇ ਚਾਰੇ ਕਲਰ ਨੇ, ਚਾਰੋਂ ਆਫ ਤੇ ਨੇ, ਸਿਰਫ ਸੱਤ ਸੌ ਨੜਿੰਨਵੇਂ, ਓਨਲੀ ਸੱਤ ਸੌ ਨੜਿੰਨਵੇਂ।
ਤੇ ਹੁਣ ਤੁਹਾਨੂੰ ਹੋਰ ਥੋੜੇ ਜਿਹੇ ਸੁਪੀਰੀਅਰ ਦਿਖਾ ਰਹੇ ਹਾਂ ਇਹਦੇ ਵਿੱਚ। ਇਹ ਉਹ ਵਾਲੇ ਸੂਟ ਦਿਖਾ ਰਹੇ ਹਾਂ ਜਿਹੜੇ ਮਤਲਬ ਕਿ ਆਪਾਂ ਕਹਿ ਦਿੰਦੇ ਆ ਇੱਕ ਐਵੇਂ ਦੇ ਸੂਟ ਆਪਾਂ ਪਾਉਂਦੇ ਆ ਹਨਾ, ਵੀ ਥੋੜਾ ਜਿਹਾ ਕਿਵੇਂ ਕਹਿ ਸਕਦੇ ਆ ਕਿ ਥ੍ਰੀ ਡੀ ਜਿਹੇ ਹੁੰਦੇ ਨੇ, ਅਲੱਗ-ਅਲੱਗ ਟੋਨ ਜੀ ਦੇ ਵਿੱਚ। ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਪਾਉਂਦੀਆਂ ਨੇ ਇਦਾਂ ਦੇ ਸੂਟ। ਚੈੱਕ ਕਰੋ ਜੀ, ਪਿਓਰ ਮਸਲੀਨ ਲਾਈਨਿੰਗ ਦੇ ਵਿੱਚ, ਨੈਕ ਲਾਈਨ, ਘੇਰਾ, ਚਾਕ, ਫਰੰਟ ਸਾਰਾ ਹੈਵੀ ਹੋਊਗਾ ਤੇ ਨਾਲ ਸਲੀਵਸ ਦਾ। ਤੇ ਇਹਦੀ ਬਾਟਮ ਦੇਖੋ ਜੀ ਆਪਾਂ ਕਿਵੇਂ ਦੀ ਤਿਆਰ ਕੀਤੀ ਹੈ। ਸੀ ਚੈੱਕ ਕਰੋ ਜੀ, ਦੋ ਤਰ੍ਹਾਂ ਦੀ ਤਿਆਰ ਕੀਤੀ ਹੈ। ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੂਗੀ। ਇਹਨੂੰ ਥ੍ਰੀ ਡੀ ਬਣਾਉਣਾ ਚਾਹੁੰਦੇ ਹੋ ਤਾਂ ਇਹ ਵਾਲਾ ਵੀ ਨਾਲ ਇਹਦੇ ਬਾਟਮ ਲੈ ਸਕਦੇ ਹੋ। ਜਦੋਂ ਤਿਆਰ ਹੋ ਜੂ ਬਿਲਕੁਲ ਅਲੱਗ ਲੁੱਕ ਆਉਣੀ ਹੈ ਸੂਟ ਦੀ। ਇਹ ਵੀ ਲੈ ਸਕਦੇ ਹੋ ਇਹਦੇ ਨਾਲ, ਤੇ ਇੱਕ ਡਿਜ਼ਾਈਨ ਇਹ ਮਿਲੂਗਾ। ਦੋਨਾਂ ਚੋਂ ਜਿਹੜਾ ਤੁਹਾਨੂੰ ਪਸੰਦ ਆ ਉਹ ਲੈ ਲਓ, ਠੀਕ ਹੈ ਜੀ। ਤੇ ਸ਼ਰਟ ਇੱਕ ਇਹ ਮਿਲ ਜੂਗੀ, ਇੱਕ ਡਿਜ਼ਾਈਨ ਇਹ ਵੀ ਮਿਲ ਜੂਗਾ। ਇਹ ਚਾਕਾਂ ਦੀ ਤੇ ਬਾਹਾਂ ਦੀ ਕਢਾਈ ਆ ਜੂਗੀ। ਚਾਕਾਂ ਦੇ ਉੱਪਰ ਆਊਗੀ ਜੀ ਬਹੁਤ ਸੋਹਣੀ ਬੇਲ, ਤੇ ਬਾਹਾਂ ਤੇ ਵੀ ਆ ਜਾਊਗੀ। ਇਹ ਵੀ ਲੁੱਕ ਬਹੁਤ ਸੋਹਣੀ ਲੱਗਣੀ ਹੈ ਸੂਟ ਦੀ। ਦੇਖੋ ਜਿਹੜੀ ਮਰਜ਼ੀ ਬਾਟਮ ਇਹਦੇ ਨਾਲ ਵੀ ਲੈ ਸਕਦੇ ਹੋ। ਥ੍ਰੀ ਡੀ ਸੂਟ ਬਣਨਗੇ ਇਹ ਤੇ ਬਾਰਾਂ ਪਚਾਨਵੇਂ ਜੀ, ਬਾਰਾਂ ਸੌ ਪਚਾਨਵੇਂ, ਇਹ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਇੱਕ ਸੂਟ ਹੋਰ ਰਹਿ ਗਿਆ ਤੁਹਾਡਾ ਛੇ ਸੌ ਨੜਿੰਨਵੇਂ ਵਾਲਾ। ਦੇਖੋ ਕਲਰ ਕਿੰਨਾ ਸੋਹਣਾ ਹੈ, ਲਵੈਂਡਰ ਸ਼ੇਡ ਸਪੈਸ਼ਲੀ। ਲਓ ਜੀ, ਫੈਬਰਿਕ ਬਹੁਤ ਸੋਹਣਾ ਹੈ। ਸੱਤ ਸੌ ਦਾ ਸੂਟ ਇਹ ਸੇਲ ਕੀਤਾ ਪਲੇਨ ਆਪਾਂ। ਚੈੱਕ ਕਰੋ ਜੀ, ਇਹ ਘੇਰੇ ਤੇ ਆਉਣਗੇ, ਬਾਕੀ ਥ੍ਰੀ ਸਾਈਡ ਆਪਾਂ ਫਿਨਿਸ਼ਿੰਗ ਦੇਣੀ ਹੈ ਡਾਰਕ ਪਰਪਲ ਦੇ ਨਾਲ, ਜਾਮਣੀ ਦੇ ਨਾਲ, ਤੇ ਬਾਹਾਂ ਤੇ ਵੀ ਆਊਗਾ ਸੇਮ ਫਲਾਵਰ। ਲਓ ਜੀ ਚੈੱਕ ਕਰੋ, ਤੇ ਇਹ ਵੀ ਛੇ ਸੌ ਨੜਿੰਨਵੇਂ ਓਨਲੀ। ਤੇ ਹੁਣ ਇਹਦੇ ਜਿਹੜੇ ਆਪਾਂ ਨੇ ਥੋੜੇ ਜਿਹੇ ਹੈਵੀ ਫੈਬਰਿਕ ਦੇ ਵਿੱਚ ਤਿਆਰ ਕਰ ਦਿੱਤੇ ਨੇ ਨਾਲ ਦੁਪੱਟੇ ਵੀ, ਸਪੈਸ਼ਲੀ ਜੇ ਤੁਸੀਂ ਪਾਰਟੀ ਵੇਅਰ ਸੂਟ ਗਰਮੀਆਂ ਦੇ ਲਈ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਸਾਡੀਆਂ ਭੈਣਾਂ ਦੇ ਲਈ ਘੇਰੇ ਵਰਕ ਦੇ ਵਿੱਚ ਵੀ ਤਿਆਰ ਕਰਤੇ। ਲਓ ਜੀ, ਪਹਿਲਾਂ ਤਾਂ ਫੈਬਰਿਕ ਦੇਖੋ ਕਿੰਨਾ ਸੋਹਣਾ ਹੈ, ਐਸਕੇ ਦਾ ਬਹੁਤ ਹੀ ਸੋਹਣਾ ਫੈਬਰਿਕ ਲਾਈਨਿੰਗ ਦੇ ਵਿੱਚ, ਕੋਈ ਲਾਈਨਿੰਗ ਨਹੀਂ ਇਹਦੇ ਵਿੱਚ ਲੱਗੂਗੀ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਊਗਾ। ਦੇਖੋ ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗਾ। ਕਲਰ ਕਿੰਨਾ ਸੋਹਣਾ ਹੈਗਾ। ਇਹ ਆਊਗਾ ਜੀ ਘੇਰੇ ਦੀ ਬੇਲ, ਚੈੱਕ ਕਰੋ, ਘੇਰੇ ਦੀ ਬੇਲ ਆ ਗਈ। ਇਹ ਆ ਗਈ ਬੇਲ ਬਾਹਾਂ ਦੇ ਉੱਪਰ, ਦੋਨੋਂ ਬਾਹਾਂ ਤੇ ਬੇਲ ਆਊਗੀ। ਇਹ ਵੀ ਡਿਜੀਟਲ ਪ੍ਰਿੰਟ ਦਾ ਬਹੁਤ ਸੋਹਣਾ ਡਿਜ਼ਾਈਨ ਹੈ, ਦੇਖੋ ਲੱਗਦਾ ਨਾ ਥ੍ਰੈਡ ਵਰਕ। ਤੇ ਇਹਦਾ ਦੁਪੱਟਾ ਆਊਗਾ ਜੀ ਫੁੱਲ ਪਿਓਰ ਮਸਲੀਨ, ਹੈਵੀ ਵਾਲਾ, ਜਿਹੜਾ ਤੁਸੀਂ ਢਾਈ ਤਿੰਨ ਸੌ ਦਾ ਦੁਪੱਟਾ ਲੈਂਦੇ ਹੋ ਉਹ ਵਾਲੀ ਮਸਲੀਨ, ਕਿਉਂਕਿ ਵੈਰੀ ਸੌਫਟ ਹੁੰਦਾ ਤੇ ਇਹਦੇ ਵਿੱਚ ਸ਼ਾਈਨ ਵੀ ਹੁੰਦੀ ਹੈ। ਲਓ ਜੀ ਚੈੱਕ ਕਰੋ, ਪੂਰਾ ਢਾਈ ਮੀਟਰ ਦਾ ਦੁਪੱਟਾ ਆਊਗਾ, ਟਾਈ ਐਂਡ ਡਾਈ।
ਇਹਦੇ ਡਿਜ਼ਾਈਨ ਦਿਖਾਵਾਂਗੇ, ਫਿਰ ਪ੍ਰਾਈਸ ਦੱਸਾਂਗੇ। ਇਹਦਾ ਫਸਟ ਡਿਜ਼ਾਈਨ ਇਹ ਵਾਲਾ ਆ ਗਿਆ ਜੀ, ਚੈੱਕ ਕਰ ਲਓ। ਦੇਖੋ, ਸੂਟ ਇਹਦੇ ਵਿੱਚ ਵਾਧੂ ਤਿਆਰ ਨੇ, ਮਿਲ ਜਾਣਗੇ ਤੁਹਾਨੂੰ ਦੋ ਦੋ ਚਾਰ ਚਾਰ ਦਿਨ, ਜਿੰਨੇ ਵੀ ਲੈਣਾ ਚਾਹੁੰਦੇ ਹੋ। ਨਾਲ ਦੁਪੱਟੇ, ਐਵੇਂ ਦੇ ਦੁਪੱਟੇ ਤੁਸੀਂ ਜਿਹੜੇ ਉਹ ਚੂਜ਼ ਕੀਤੇ ਉਹਨਾਂ ਨਾਲ ਵੀ ਤਿਆਰ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਗੋਲਡਨ ਕਲਰ ਦੇ ਵਿੱਚ ਕੈਮਲ ਕਲਰ, ਘੇਰੇ ਦੀ ਬੇਲ ਬਹੁਤ ਸੋਹਣੀ ਘੇਰੇ ਦੀ ਵੇਲ ਹੈ, ਬਿਲਕੁਲ ਥ੍ਰੈਡ ਵਰਕ ਦੀ ਤਰ੍ਹਾਂ ਲੱਗ ਰਿਹਾ। ਤੇ ਤੁਹਾਡਾ ਕੁਐਸਚਨ ਹੋਏਗਾ ਕਿ ਖਰਾਬ ਤਾਂ ਨਹੀਂ ਹੁੰਦਾ ਇਹ? ਬਿਲਕੁਲ ਖਰਾਬ ਨਹੀਂ ਹੋਊਗਾ, ਜਿਵੇਂ ਮਰਜ਼ੀ ਵਾਸ਼ ਕਰੀ ਜਾਓ ਜੀ। ਹਾਂਜੀ, ਇਹ ਆ ਗਈ ਜੀ ਆਪਣੀ ਬਾਹਾਂ ਦੀ ਵੇਲ। ਪੂਰਾ ਪੰਜ ਮੀਟਰ ਫੈਬਰਿਕ ਮਿਲੂਗਾ ਜੀ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਫਾਈਨ ਫੈਬਰਿਕ ਹੈ। ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾਉਣੇ ਆ, ਟਾਈ ਐਂਡ ਡਾਈ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ। ਦੇਖੋ, ਢਾਈ ਮੀਟਰ ਦਾ ਫੁੱਲ ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਸੂਟ ਬਣੂਗਾ ਇਹ ਵੀ। ਇਹਨਾਂ ਚੋਂ ਕੋਈ ਵੀ ਵਰਕ ਤੁਸੀਂ ਕਿਸੇ ਅਨਦਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਇਹਨਾਂ ਚੋਂ ਕਿਸੇ ਕਲਰ ਤੇ ਕੋਈ ਹੋਰ ਵਰਕ ਕਰਵਾਉਣਾ ਚਾਹੁੰਦੇ ਹੋ, ਲਾਈਕ ਤੁਹਾਨੂੰ ਵਰਕ ਇਹ ਪਸੰਦ ਆ ਗਿਆ, ਕਲਰ ਸਟੱਫ ਕੋਈ ਇਹ ਪਸੰਦ ਆ ਗਿਆ, ਤਾਂ ਤੁਸੀਂ ਇਹ ਚੇਂਜ ਵੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਕਲਰ ਹੈ ਵੀ, ਮਹਿੰਦੀ ਗ੍ਰੀਨ ਕਲਰ। ਤੇ ਇਹਦਾ ਫੈਬਰਿਕ ਚੈੱਕ ਕਰੋ ਕਿੰਨਾ ਸੋਹਣਾ ਜੀ, ਵੱਡੇ ਬਾਕਸ ਦੇ ਵਿੱਚ ਫਲਾਵਰ ਦੇਖੋ ਕਿੰਨੇ ਸੋਹਣੇ ਉੱਠ ਰਹੇ ਨੇ ਇਹਦੇ ਉੱਪਰ। ਇਹ ਆਊਗਾ ਜੀ ਵਿਦਆਊਟ ਦੁਪੱਟਾ। ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਟਾਈ ਡਾਈ ਕਰਵਾ ਕੇ ਦੇ ਦੇਵਾਂਗੇ। ਲਓ ਜੀ, ਸੇਮ ਫਲਾਵਰ ਆਉਣਗੇ ਆਪਣਾ ਬਾਹਾਂ ਦੇ ਉੱਪਰ। ਇਹ ਕਲਰ ਮੈਨੂੰ ਸੀਰੀਅਸਲੀ ਬਹੁਤ ਸੋਹਣਾ ਲੱਗਿਆ, ਕਿਉਂਕਿ ਇਹਦੇ ਨਾਲ ਦਾ ਸੇਮ ਸੂਟ ਮੈਂ ਆਪਣੀ ਮੰਮਾ ਦਾ ਬਣਾ ਰਹੀ ਹਾਂ। ਕਲਰ ਵੀ ਬਹੁਤ ਸੋਹਣਾ ਹੈ ਜੀ, ਇਹਦਾ ਡਿਜ਼ਾਈਨ ਵੀ ਬੜਾ ਸੋਹਣਾ ਹੈ। ਦੇਖੋ, ਬਾਕੀ ਜਦੋਂ ਸੂਟ ਇਹ ਤਿਆਰ ਹੋ ਗਿਆ ਫਿਰ ਤੁਹਾਨੂੰ ਜ਼ਰੂਰ ਬਣਿਆ ਹੋਇਆ ਦਿਖਾਉਂਗੀ। ਚੈੱਕ ਕਰੋ, ਇਹ ਬਿਲਕੁਲ ਥ੍ਰੈਡ ਵਰਕ ਦਾ ਡਿਜ਼ਾਈਨ ਹੈ, ਦਿਖਾ ਦਿਓ ਨੇੜੇ। ਬਿਲਕੁਲ ਦੇਖੋ, ਲੱਗ ਰਿਹਾ ਨਾ ਬਿਲਕੁਲ ਥ੍ਰੈਡ ਵਰਕ, ਬੜਾ ਸੋਹਣਾ ਡਿਜ਼ਾਈਨ ਬਣਿਆ। ਬਾਹਾਂ ਦਾ ਵੀ ਆਊਗਾ ਜੀ ਸੇਮ, ਚੈੱਕ ਕਰੋ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਜੀ। ਇਹਦਾ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਹਰ ਇੱਕ ਦੇ ਨਾਲ ਢਾਈ ਮੀਟਰ ਦਾ ਫੁੱਲ ਪਿਓਰ ਮਸਲੀਨ ਦਾ ਦੁਪੱਟਾ ਆਏਗਾ ਜੀ, ਪੂਰਾ ਲੰਬਾ ਚੌੜਾ। ਸਪੈਸ਼ਲੀ ਗਰਮੀ ਦੇ ਸੂਟਾਂ ਦੇ ਲਈ ਬਹੁਤ ਵਧੀਆ ਰਹਿੰਦਾ ਮਸਲੀਨ ਦਾ ਦੁਪੱਟਾ। ਇਹ ਦੁਪੱਟਾ ਆ ਜਾਊਗਾ ਨਾਲ। ਤੇ ਇਹਦੇ ਮੈਂ ਹੋਰ ਵੀ ਡਿਜ਼ਾਈਨ ਤੁਹਾਨੂੰ ਦਿਖਾ ਦਵਾਂ। ਹੋ ਗਏ ਸਾਰੇ ਇਧਰੋਂ। ਹਰ ਇੱਕ ਦੇ ਨਾਲ ਦੇ ਤੁਸੀਂ ਜਿੰਨੇ ਮਰਜ਼ੀ ਸੂਟ ਤਿਆਰ ਕਰਵਾ ਸਕਦੇ ਆ। ਆ ਕੇ ਸਟੋਰ ਤੋਂ ਤਿਆਰ ਕਰਵਾਉਣੇ ਚਾਹੁੰਦੇ ਹੋ ਤਾਂ ਇੱਥੇ ਵੀ ਆ ਸਕਦੇ ਹੋ ਤੁਸੀਂ ਜਦੋਂ ਮਰਜ਼ੀ।
ਲਓ ਜੀ, ਜੰਗਲ ਡਿਜ਼ਾਈਨ ਸਕਾਈ ਬਲੂ ਤੇ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਇਹਦੇ ਉੱਪਰ ਬਣਿਆ ਇਹ ਡਿਜ਼ਾਈਨ, ਸਕਾਈ ਬਲੂ ਕਲਰ। ਬਾਹਾਂ ਦਾ ਵੇਖ ਸਕਦੇ ਹੋ, ਚਿੜੀਆਂ ਵਾਲਾ ਡਿਜ਼ਾਈਨ। ਹਾਂਜੀ, ਹੁਣ ਇਹਨਾਂ ਦਾ ਇੱਕੋ ਹੀ ਪ੍ਰਾਈਸ ਰਹਿਣ ਵਾਲਾ ਜਿਹੜਾ ਇਹ ਵਾਲਾ ਸਟੱਫ ਹੈ, ਕਿਉਂਕਿ ਇਹ ਐਸਕੇ ਦਾ ਸਟੱਫ ਆ ਗਿਆ, ਵਧੀਆ, ਬਹੁਤ ਵਧੀਆ ਸਟੱਫ ਹੈ। ਤਾਂ ਇਹ ਵਾਲਾ ਜਿਹੜਾ ਸੂਟ ਆਊਗਾ, ਜੇਕਰ ਤੁਸੀਂ ਇਹਨੂੰ ਲੈਂਦੇ ਹੋਗੇ ਵਿਦਆਊਟ ਦੁਪੱਟਾ ਤਾਂ ਤੁਹਾਨੂੰ ਇਹ ਸੂਟ ਪੈਣਾ ਜੀ ਟ੍ਰਿਪਲ ਨਾਈਨ। ਜੇਕਰ ਤੁਸੀਂ ਇਹ ਸੂਟ ਲੈਂਦੇ ਹੋ ਵਿਦ ਦੁਪੱਟਾ ਤਾਂ ਤੁਹਾਨੂੰ ਇਹ ਸੂਟ ਪੈਣਾ ਜੀ ਪੰਦਰਾਂ ਸੌ ਪਚਾਨਵੇਂ, ਠੀਕ ਹੈ, ਕਿਉਂਕਿ ਦੁਪੱਟੇ ਹਾਈ ਕੁਆਲਿਟੀ ਲੱਗੇ ਆ। ਬਾਕੀ ਟਾਈ ਡਾਈ ਤੁਹਾਨੂੰ ਪਤਾ ਹੀ ਹੈ ਦੋ ਸੌ ਲੈਂਦੇ ਆ ਜੀ। ਜੇਕਰ ਸਿੰਗਲ ਕਲਰ ਦੁਪੱਟਾ ਕਰਾਉਣਾ ਚਾਹੁੰਦੇ ਹੋ, ਕੋਈ ਨਾਰਮਲ ਦੁਪੱਟਾ ਕਰਾਉਣਾ ਚਾਹੁੰਦੇ ਤਾਂ ਉਹਦੇ ਹਿਸਾਬ ਨਾਲ ਹੋ ਜਾਏਗਾ। ਇਹ ਸਾਰੇ ਅੱਛੀ ਕੁਆਲਿਟੀ ਦੇ ਦੁਪੱਟੇ ਲੱਗੇ ਆ, ਤਾਂ ਇਹਨਾਂ ਚੋਂ ਜਿਹੜਾ ਮਰਜ਼ੀ ਸੂਟ ਆ ਤੁਸੀਂ ਲੈ ਸਕਦੇ ਹੋ। ਬਾਕੀ ਦੋ ਚਾਰ ਸੂਟ ਤੁਹਾਨੂੰ ਹੋਰ ਦਿਖਾ ਦਿੰਦੇ ਆ ਨਾਲ ਆਪਾਂ। ਇੱਕ ਮਿੰਟ ਸਟਾਪ ਕਰਿਓ। ਤੇ ਹੁਣ ਆਪਣੇ ਕੋਲ ਕੁਝ ਸੂਟ ਜੋ ਰੈਡੀ ਹੋਏ ਨੇ ਤੁਹਾਨੂੰ ਦਿਖਾਉਣ ਲੱਗੀ ਹਾਂ ਮੈਂ। ਇਹ ਸੈੱਟ ਬਣ ਕੇ ਤਿਆਰ ਹੋ ਕੇ ਆ ਗਿਆ ਜੀ, ਇਹ ਵੀਹ ਪੱਚੀ ਸੂਟ ਤਿਆਰ ਹੋ ਕੇ ਆਏ ਨੇ। ਵੈਸੇ ਕੁਛ ਕੁ ਦੇ ਤਾਂ ਪ੍ਰੀ ਬੁਕਿੰਗ ਹੋ ਗਈ ਸੀ, ਤੁਸੀਂ ਇੰਸਟਾ ਤੇ YouTube ਤੇ ਇਹਦੀ ਵੀਡੀਓ ਵੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਇਹ ਬਣ ਕੇ ਤਿਆਰ ਹੁੰਦਾ। ਆਪਾਂ ਨੇ ਜੋ ਅਮਰੀਕਾ ਵਾਲਾ ਪਾਰਸਲ ਭੇਜਿਆ ਉਹਦੇ ਵਿੱਚ ਸਤਿੰਦਰ ਦੀ ਦਾ ਸੂਟ ਬਣਾਇਆ ਸੀਗਾ, ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬਾਕੀ ਇੰਸਟਾ ਤੇ ਸ਼ਾਰਟਸ ਦੇ ਵਿੱਚ ਦੇਖ ਸਕਦੇ ਹੋ। ਤਾਂ ਕਲਰ ਬਹੁਤ ਸੋਹਣਾ ਹੈ ਜੀ ਇਹਦਾ, ਚੈੱਕ ਕਰੋ। ਜਦੋਂ ਦੁਪੱਟਾ ਵਗੈਰਾ ਡਾਈ ਹੋ ਜਾਂਦਾ ਬਹੁਤ ਸੋਹਣਾ ਲੱਗਦਾ। ਥੋੜਾ ਨੇੜੇ ਤੋਂ ਵਰਕ ਦਿਖਾ ਦਿਓ। ਇਹ ਤਿੱਲੇ ਦਾ ਤੇ ਨਾਲ ਦੇ ਥ੍ਰੈਡ ਦਾ ਕੰਮ ਆਊਗਾ, ਬਿਲਕੁਲ ਸਰਦਾਰੀ ਜਿਹਾ ਸੂਟ ਆਪਾਂ ਕਹਿ ਦਿੰਦੇ ਆ ਕਿ ਬਣ ਕੇ ਆਏਗਾ। ਦੇਖੋ ਜੀ, ਬਾਹਾਂ ਚੈੱਕ ਕਰੋ। ਹਾਂਜੀ, ਇਹ ਸੂਟ ਵੈਸੇ ਅਠਾਰਾਂ ਪਚਾਨਵੇਂ ਦਾ ਇਹ ਸੂਟ ਸੀਗਾ, ਪਰ ਇਹ ਆਪਣੇ ਕੋਲ ਕਾਫੀ ਜ਼ਿਆਦਾ ਸਟਾਕ ਆਪਾਂ ਤਿਆਰ ਕਰਵਾ ਲਿਆ, ਤਾਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੀ ਮਿਲੇਗਾ, ਸਿਰਫ ਔਰ ਸਿਰਫ ਬਾਰਾਂ ਸੌ ਪਚਾਨਵੇਂ। ਵੈਸੇ ਬਾਟਮ ਵਰਕ ਦੇ ਨਾਲ ਹੈ, ਜੇਕਰ ਵਿਦਆਊਟ ਬਾਟਮ ਵਰਕ ਲਓਗੇ ਤਾਂ ਬਾਰਾਂ ਪਚਾਨਵੇਂ, ਵਿਦ ਬਾਟਮ ਵਰਕ ਲੈਣਾ ਚਾਹੁੰਦੇ ਹੋ ਤਾਂ ਇਹ ਮਿਲੂਗਾ ਜੀ ਤੇਰਾਂ ਸੌ ਪਚਾਨਵੇਂ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਲੈ ਸਕਦੇ ਹੋ, ਫੁੱਲ ਸਟਾਕ ਰੈਡੀ ਹੈ। ਤੇ ਇੱਕ ਮੈਂ ਸੂਟ ਤਿਆਰ ਕੀਤਾ ਜੀ, ਬੜਾ ਸੋਹਣਾ ਲੱਗਿਆ ਮੈਨੂੰ, ਤੁਸੀਂ ਦੱਸਿਓ ਕਿਵੇਂ ਲੱਗਿਆ ਤੁਹਾਨੂੰ। ਤੇ ਇਹ ਆਪਾਂ ਆਰਟੀਕਲ ਦੇਖੋ, ਦੇਖ ਸਕਦੇ ਹੋ, ਕਾਫੀ ਸਾਰੇ ਸੂਟ ਤਿਆਰ ਕੀਤੇ ਨੇਗੇ। ਡੀਐਮ ਕਰ ਸਕਦੇ ਹੋ ਕਿਉਂਕਿ ਬੁੱਕ ਜਲਦੀ ਹੋ ਜਾਣਗੇ। ਲਓ ਜੀ, ਇਹ ਤਾਂ ਆਪਾਂ ਨੇ ਬਾਟਮ ਬਣਾਈ ਹੈ, ਠੀਕ ਹੈ ਜੀ। ਇਹ ਤਾਂ ਆ ਗਈ ਸਲਵਾਰ। ਹੁਣ ਇਹਦੀ ਸ਼ਰਟ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਸ਼ਰਟ ਦੇਖੋ, ਫਿਨਿਸ਼ਿੰਗ ਪੱਟੀ ਗ੍ਰੀਨ ਦੀ ਰੱਖੀ ਆਪਾਂ ਕਿਉਂਕਿ ਟੱਚ ਗ੍ਰੀਨ ਦਾ ਦਿੱਤਾ ਦੁਪੱਟੇ ਦਾ। ਥ੍ਰੀ ਡੀ ਸੂਟ ਬਣਾਇਆ ਜੀ। ਦੇਖੋ ਨੈਕ ਲਾਈਨ, ਘੇਰਾ ਐਂਡ ਸਲੀਵਸ। ਬਾਕੀ ਇਹਦੀ ਵੀਡੀਓ ਮੈਂ ਪਾ ਕੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਇਹਦਾ ਦੁਪੱਟਾ ਦੇਖੋ, ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਥ੍ਰੀ ਡੀ ਸੂਟ ਹੈਗਾ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਇਹ ਵਿਦ ਦੁਪੱਟਾ ਸ਼ਰਟ, ਤੇ ਇਹਦੀ ਜਿਹੜੀ ਸ਼ਰਟ ਰਹੂਗੀ ਜੀ ਪਲਵਲ ਸਿਲਕ ਦੀ ਹੈਗੀ, ਮਤਲਬ ਕਿ ਪੰਜ ਸੌ ਪਰ ਮੀਟਰ ਇਹ ਸੂਟ ਆਊਗਾ। ਕੱਪੜਾ ਸ਼ਰਟ ਦਾ ਪੰਜ ਸੌ ਰੁਪਏ ਪਰ ਮੀਟਰ। ਬਹੁਤ ਜ਼ਿਆਦਾ ਵਧੀਆ ਸ਼ਰਟ ਹੈਗੀ ਇਹਦੀ। ਤੇ ਬਾਕੀ ਜੀ ਇਹਦੇ ਸੂਟ ਦੀ ਪ੍ਰਾਈਸ ਦੀ ਗੱਲ ਕਰੀਏ, ਤੁਸੀਂ ਸਾਰਾ ਸੈੱਟ ਲੈਂਦੇ ਹੋ, ਤਿੰਨੋਂ ਚੀਜ਼ਾਂ, ਦੁਪੱਟਾ, ਸੂਟ ਤੇ ਬਾਟਮ, ਤਾਂ ਇਹ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਮਿਲ ਜਾਏਗਾ, ਕਿਉਂਕਿ ਵਰਕ ਵੀ ਕਾਫੀ ਆ। ਸਿਰਫ ਔਰ ਸਿਰਫ ਛੱਬੀ ਸੌ ਪਚਾਨਵੇਂ, ਛੱਬੀ ਪਚਾਨਵੇਂ ਓਨਲੀ। ਤਾਂ ਜਲਦੀ ਜਲਦੀ ਬੁਕਿੰਗ ਲੈ ਲਿਓ, ਕਿਉਂਕਿ ਜਿੰਨਾ ਕਿ ਮਤਲਬ ਕਿ ਆਪਣੇ ਕੋਲ ਫੈਬਰਿਕ ਹੈ, ਮੇਰੇ ਖਿਆਲ ਚ ਬਾਰਾਂ ਤੇਰਾਂ ਸੂਟ ਨੇ, ਸਟਾਕ ਵੀ ਜਲਦੀ ਆਊਟ ਹੋਊਗਾ, ਤਾਂ ਬੁਕਿੰਗ ਕਰਵਾ ਸਕਦੇ ਹੋ। ਓਕੇ ਜੀ, ਕੱਲ੍ਹ ਫਿਰ ਮਿਲਦੇ ਹਾਂ, ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।